ਮਾਰਨ ਵਾਲੀ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ?
ਇੱਕ ਸੌ ਸਤਾਸੀ ਸੀਟਾਂ ਇੰਸਪੈਕਟਰ ਦੀਆਂ ਖਾਲੀ ਸੀ, ਉਹ ਤੋਂ ਤੇਤੀ ਬਣਾਏ।
ਪੰਜਾਬ ਰੋਡਵੇਜ ਅਤੇ ਪਨਬੱਸ ਦੀ ਸਾਂਝਾ ਐਕਸ਼ਨ ਕਮੇਟੀ ਵੱਲੋਂ ਗੇਟ ਰੈਲੀ ਕੀਤੀ ਗਈ। ਆਪਣੇ ਹੱਕਾਂ ਦੇ ਲਈ ਨੌਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਵੱਖ-ਵੱਖ ਤਰੀਕਾਂ ਤੇ ਸਾਂਝੀਆਂ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਸੋ ਉਸ ਸਮੇਂ ਦੇ ਕੀ ਸਨ ਹਾਲਾਤ ਤੇ ਉਸ ਸਮੇਂ ਕਿਹੜੇ ਬੁਲਾਰੇ ਨੇ ਕੀ ਵਿਚਾਰ ਦਿੱਤੇ, ਆਓ ਸੁਣਦੇ ਹਾਂ।
ਅੱਜ ਦੀ ਸਾਂਝੇ ਐਕਸ਼ਨ ਕਮੇਟੀ ਦੇ ਸਰਵੇ ਪੈਨਸ਼ਨ ਯੂਨੀਅਨ ਦੇ ਲੀਡਰ ਸਾਹਿਬਾਨ ਤੇ ਵਰਕਰ ਵੀਰੋ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਗੇਟ ਰੈਲੀ ਸਰਕਾਰ ਦੀ ਤੇ ਟਰਾਂਸਪੋਰਟ ਵਿਭਾਗ ਦੇ ਵਿੱਚ ਇੱਕ ਡਾਇਰੈਕਟਰ ਲਾਏ ਗਏ ਨੇ, ਉਹਨਾਂ ਵੱਲੋਂ ਸਾਂਝੀ ਐਕਸ਼ਨ ਕਮੇਟੀ ਦੇ ਆਗੂਆਂ ਨਾਲ ਜੋ ਬਦਤਮੀਜ਼ੀ ਨਾਲ ਗੱਲ ਕੀਤੀ ਆ, ਉਸ ਸੰਬੰਧੀ ਆਪ ਨੂੰ ਸੁਚਾਰੂ ਕਰਨ ਲਈ ਤੇ ਲਾਮਬੰਦ ਕਰਨ ਲਈ ਇਹ ਇਕੱਤਰਤਾ ਕੀਤੀ ਗਈ ਆ। ਲਗਾਤਾਰ ਨੌਂ ਤਰੀਕ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਡਿਪੂਆਂ ਦੇ ਵਿੱਚ ਸਾਂਝੇ ਐਕਸ਼ਨ ਕਮੇਟੀ ਦੇ ਝੰਡੇ ਥੱਲੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੀ ਐਕਸ਼ਨ ਨੂੰ ਲੈ ਕੇ ਸਾਰੇ ਹੀ ਵਰਕਰਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਸੋ ਅੱਜ ਸਾਡੇ ਵਿਚਕਾਰ ਵੱਖ-ਵੱਖ ਜਥੇਬੰਦੀਆਂ ਦੇ ਸੂਬੇ ਦੇ ਤੇ ਡਿਪੂ ਦੇ ਆਗੂ ਪਹੁੰਚੇ ਨੇ। ਉਹ ਤੁਹਾਨੂੰ ਸਰਕਾਰ ਦੀਆਂ ਤੇ ਆਪਣੇ ਟਰਾਂਸਪੋਰਟ ਡਾਇਰੈਕਟਰ ਦੀਆਂ ਜੋ ਮਾੜੀਆਂ ਨੀਤੀਆਂ ਨੇ, ਜੋ ਮਾੜਾ ਵਿਵਹਾਰ ਆ ਤੇ ਆਉਣ ਵਾਲੀ ਰਣਨੀਤੀ ਸੰਬੰਧੀ ਤੁਹਾਨੂੰ ਲਾਮਬੰਦ ਕਰਨਗੇ।
ਫਤਿਹ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਬੜੀ ਖੁਸ਼ੀ ਨਾਲ ਸਾਰਿਆਂ ਨੇ ਪਟਾਕੇ ਵੀ ਚਲਾਏ ਸੀ ਔਰ ਬੜੀ ਖੁਸ਼ੀ ਮਨਾਈ ਸੀ ਵੀ ਸ਼ਾਇਦ ਸਾਡੀ ਕੋਈ ਹੁਣ ਬਦਲਾਅ ਹੋ ਜਾਏਗਾ, ਕੋਈ ਸਾਡੀ ਸੁਣੀ ਜਾਵੇਗੀ ਮੁਲਾਜ਼ਮਾਂ ਦੀ। ਔਰ ਇਹ ਸਰਕਾਰ ਦਾ ਵਾਅਦਾ ਵੀ ਸੀ ਵੀ ਜਦੋਂ ਵੀ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ ਤੇ ਅਸੀਂ ਪਹਿਲੇ ਮਹੀਨੇ ਦੇ ਵਿੱਚ ਜਿਵੇਂ ਆਪਣੀ ਪੁਰਾਣੀ ਪੈਨਸ਼ਨ ਦੇ ਸੰਬੰਧ ਵਿੱਚ ਇਹ ਮਸਲਾ ਹੱਲ ਕੀਤਾ ਜਾਵੇਗਾ। ਪਰ ਅੱਜ ਪੌਣੇ ਤਿੰਨ ਸਾਲ ਤੋਂ ਬਾਅਦ ਵੀ ਸਰਕਾਰ ਇਸ ਗੱਲ ਤੋਂ ਮੁੱਕਰ ਰਹੀ ਆ, ਇੱਥੋਂ ਤੱਕ ਕਿ ਹੁਣ ਮੀਟਿੰਗ ਕਰਨ ਤੋਂ ਵੀ ਭੱਜ ਰਹੀ ਆ। ਸੋ ਇਸ ਤੋਂ ਮਾੜੀ ਸਰਕਾਰ ਹੋਰ ਕੀ ਕਹਿ ਸਕਦੇ ਆ? ਉਹਨਾਂ ਸਰਕਾਰਾਂ ਨੂੰ ਤਾਂ ਆਪਾਂ ਜਦੋਂ ਜਾਣ ਦੇ ਟਾਈਮ ਜਾਂ ਕਿਤੇ ਲੋਹੜੀ ਵਿਸਾਖੀ ਤੇ ਕੁਛ ਨਾ ਕੁਛ ਮੁਲਾਜ਼ਮਾਂ ਨੂੰ ਦੇ ਜਾਂਦੇ ਸੀ, ਪਰ ਇਹ ਸਰਕਾਰ ਤਾਂ ਬਿਲਕੁਲ ਹੀ ਢੀਠ ਸਰਕਾਰ ਨਿਕਲੀ ਆ, ਨਿਕੰਮੀ ਸਰਕਾਰ ਆ ਤੇ ਜੋ ਕੋਈ ਕਿਸੇ ਵੀ ਪੱਖ ਤੋਂ ਸਾਨੂੰ ਕੋਈ ਹਾਂ ਪੱਖੀ ਹੁੰਗਾਰਾ ਨਹੀਂ ਮਿਲ ਰਿਹਾ। ਸੋ ਸਾਨੂੰ ਲੋੜ ਆ ਅਸੀਂ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਦਾ ਸੰਘਰਸ਼ ਵਿੱਢੀਏ ਤੇ ਕੁਛ ਨਾ ਕੁਛ ਆਪਾਂ ਸਰਕਾਰ ਤੋਂ ਆਪਦੀਆਂ ਮੰਗਾਂ ਪੂਰੀਆਂ ਕਰਵਾ ਸਕਦੇ ਹਾਂ। ਇੰਨਾ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜਾ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਹਰਾ ਪੈਨ ਜੇਬ ਦੀ ਬਜਾਏ ਹੱਥ ਦੀ ਫੜੀ ਫਿਰਦਾ ਹੁੰਦਾ ਸੀ ਵੀ ਮੈਂ ਆਈਂ ਘਸਾ ਦੂੰ, ਮੈਂ ਆਹ ਕਰ ਦੂੰ, ਮੈਂ ਪੈਨਸ਼ਨਾਂ ਦੇ ਦੂੰ, ਮੁਲਾਜ਼ਮ ਪੱਕੇ ਕਰ ਦੂੰ। ਮੈਨੂੰ ਲੱਗਦਾ ਵੀ ਇਹਦੇ ਘਰ ਵਾਲੀ ਉਹ ਆਦੀ ਸੁਹਾਗ ਪਟਾਰੀ ਚੋਂ ਪੈਨ ਪਾ ਕੇ ਭੁੱਲ ਗਈ, ਜਦੋਂ ਚਾਬੀ ਨਹੀਂ ਲੱਭਦੀ ਉਹ ਸੁਹਾਗ ਪਟਾਰੀ ਦੀ ਹੋਣੀ। ਅਸੀਂ ਕਹਿੰਦੇ ਹਾਂ ਵੀ ਜੇ ਨਹੀਂ ਲੱਭਦਾ ਸਾਨੂੰ ਦੱਸਦੇ, ਅਸੀਂ ਆ ਕੇ ਲੱਭ ਦਿੰਦੇ ਹਾਂ ਵੀ ਪੰਜ ਸਾਹਿਬ ਜਿਹੜਾ ਪੈਨ ਕਿੱਥੇ ਚਲਾ ਗਿਆ। ਨਹੀਂ ਤੁਹਾਨੂੰ ਪੈਨਾਂ ਦਾ ਢੇਰ ਲਾ ਦਾਂਗੇ, ਚਲਾਉਣ ਵਾਲੇ ਬਣੋ ਤੁਸੀਂ। ਪਰ ਨਹੀਂ, ਨੀਤਾਂ ਮਾੜੀਆਂ, ਕਾਰਪੋਰੇਟ ਘਰਾਣਿਆਂ ਨਾਲ ਰਲ ਕੇ ਸਰਕਾਰੀ ਅਦਾਰਿਆਂ ਨੂੰ ਬੰਦ ਕਰਨ ਵਾਲੇ ਰਾਹ ਤੇ ਤੁਰੀ ਹੋਈ ਆ ਸਾਡੀ ਮਾਨ ਸਰਕਾਰ। ਪਹਿਲੀਆਂ ਸਰਕਾਰਾਂ ਨਾਲੋਂ ਤਿੰਨ, ਚਾਰ, ਪੰਜ ਗੁਣਾ ਇਹ ਜਿਹੜੀ ਸਰਕਾਰ, ਇਹਦਾ ਬੇੜਾ ਗਰਕ ਆ। ਲੋਕਾਂ ਨੇ ਬਦਲਾਅ ਕਿਉਂ ਚੁਣਿਆ ਸੀ? ਲੋਕ ਅੱਕੇ ਹੋਏ ਸੀ। ਇਹ ਸਰਕਾਰਾਂ ਆਉਂਦੀਆਂ, ਆਪਦਾ ਢਿੱਡ ਭਰ ਕੇ ਚਲੀਆਂ ਜਾਂਦੀਆਂ। ਇਹ ਜਿਹੜਾ ਵਾ ਇੱਕ ਵਧੀਆ ਲੀਡਰ ਸਾਨੂੰ ਮਿਲ ਜੂ, ਸਾਡੀ ਜਿਹੜੀ ਆ ਹਰੇਕ ਮਹਿਕਮੇ ਦਾ ਜਾਂ ਸਾਡੀ ਜਿਹੜੀ ਆਰਥਿਕਤਾ ਵਾ ਪੰਜਾਬ ਦੀ ਜਾਂ ਕੋਈ ਖੇਤੀਬਾੜੀ ਆ, ਜੋ ਵੀ ਕਿੱਤਾ ਵੀ, ਉਹ ਸਾਨੂੰ ਜਿਹੜਾ ਫਾਇਦਾ ਹੋ ਜੂ, ਅਸੀਂ ਇੱਕ ਇਮਾਨਦਾਰ ਲੀਡਰ ਚੁਣ ਲਈਏ। ਪਰ ਸਾਨੂੰ ਨਹੀਂ ਪਤਾ ਸੀ ਬਈ ਜਿਹੜਾ ਇਹ ਇਮਾਨਦਾਰ ਲੀਡਰ ਆ, ਇਹ ਦਿੱਲੀ ਵਾਲੇ ਝੋਲੀ 'ਚ ਡਿੱਗ ਪਊਗਾ। ਜਿਵੇਂ ਦਿੱਲੀ ਵਾਲੇ ਤੋਂ ਕਹਿ ਕੇ ਕਰਾਉਣਗੇ, ਕਠਪੁਤਲੀ ਬਣ ਗਿਆ ਇਹ ਇੱਕ ਦਿੱਲੀ ਵਾਲਿਆਂ ਦੀ। ਅੱਗੇ ਟੀਵੀ 'ਚ ਵੇਖ ਲੈਂਦੇ ਨਿੱਕੇ ਹੁੰਦੇ ਰੱਸੀਆਂ ਜਿਹੀਆਂ ਫੜ ਕੇ ਕਠਪੁਤਲੀਆਂ ਨਚਾਉਂਦੇ ਹੁੰਦੇ ਸੀ, ਉਸ ਤਰ੍ਹਾਂ ਦੀ ਕਠਪੁਤਲੀ ਆ ਇਹ ਇੱਕ। ਇਹਨੂੰ ਕੋਈ ਮਤਲਬ ਨਹੀਂ ਪੰਜਾਬ ਸਰਕਾਰੀ ਪੰਜਾਬ ਦੇ ਨਾਲ। ਸਾਡੀ ਕਿਸਾਨੀ ਰੋਲ ਰਹੀ ਆ, ਸਾਡੇ ਲੀਡਰ ਭੁੱਖ ਹੜਤਾਲ ਤੇ ਬੈਠੇ ਆ, ਕਿਸਾਨੀ ਲੀਡਰ। ਮਹਿਕਮੇ ਸਾਡੇ ਕਿੰਨੇ ਹੀ ਰੋਲ ਰਹੇ ਆ, ਪਰ ਮਾਨ ਸਾਹਿਬ ਆ ਜਿਹੜੇ ਆਪਦੀ ਐਸ਼ ਪ੍ਰਸਤੀ ਦੇ ਵਿੱਚ ਵਿਅਸਤ ਨੇ। ਪੰਜਾਬ ਦਾ ਖਜ਼ਾਨਾ ਦੂਜੇ ਸੂਬਿਆਂ ਦੀਆਂ ਇਲੈਕਸ਼ਨਾਂ ਦੇ ਵਿੱਚ ਲੁਟਾਇਆ ਜਾ ਰਿਹਾ ਵਾ। ਕਿਸੇ ਵੀ ਸਟੇਟ ਦੀ ਚੋਣ ਹੋਵੇ, ਜਿਹੜਾ ਵਾ ਸਰਕਾਰੀ ਜਹਾਜ਼ ਪੰਜਾਬ ਦਾ ਨਾਲ ਲਾਲੇ ਨੂੰ ਲੈ ਕੇ ਦਿੱਲੀ ਵੱਲ ਨੂੰ ਘੁੰਮਦਾ ਰਹਿੰਦਾ ਵਾ। ਪੰਜਾਬ ਦਾ ਖਜ਼ਾਨਾ ਹੋਰਾਂ ਸਟੇਟਾਂ ਤੇ ਲੁਟਾਇਆ ਜਾ ਰਿਹਾ ਵਾ। ਜਦੋਂ ਸਾਡੇ ਜਿਹੜੇ ਮੁਲਾਜ਼ਮ ਦਿਨ ਪਰ ਰਾਤ ਕੰਮ ਕਰਦੇ ਆ, ਹੱਡ ਤੋੜਵੀਆਂ ਮਿਹਨਤਾਂ ਕਰਦੇ ਆ, ਇਹਨਾਂ ਨੂੰ ਦੇਣ ਦੀ ਗੱਲ ਕੁਛ ਆਉਂਦੀ ਆ ਤਾਂ ਇਹਨਾਂ ਦੇ ਜਿਹੜਾ ਖਜ਼ਾਨੇ ਤੇ ਬੋਝ ਪੈਂਦਾ ਵਾ। ਸਰਕਾਰ ਦੀਆਂ ਨੀਤੀਆਂ ਤਿੰਨ ਸਾਲਾਂ ਦੇ ਵਿੱਚ ਉਜਾਗਰ ਹੋ ਚੁੱਕੀਆਂ ਵਾ। ਜੇ ਆਪਾਂ ਕਹੀਏ ਵੀ ਆਪਾਂ ਘਰੇ ਬਹਿ ਕੇ ਆਪਾਂ ਨੂੰ ਸਰਕਾਰ ਕੁਛ ਦੇ ਦੂਗੀ, ਤਾਂ ਇਹ ਭੁੱਲ ਜਾਓ। ਪੁਰਾਣੇ ਮੇਰੇ ਲੀਡਰ ਵੀਰ ਖੜੇ ਆ। ਸਰਕਾਰ ਦੋ ਵਾਰ ਮਹਿੰਗਾਈ ਭੱਤਾ ਮੁਲਾਜ਼ਮਾਂ ਨੂੰ ਦਿੰਦੀ ਹੁੰਦੀ, ਸੱਤ ਪਰਸੈਂਟ ਜਨਵਰੀ ਤੇ ਸੱਤ ਪਰਸੈਂਟ ਹੀ ਜੁਲਾਈ 'ਚ। ਪਰ ਮਾਨ ਸਰਕਾਰ ਨੇ ਰਿਕਾਰਡ ਤੋੜ ਤੇ ਤਿੰਨਾਂ ਸਾਲਾਂ 'ਚ ਚਾਰ ਵਾਰ ਮਹਿੰਗਾਈ ਭੱਤਾ ਦਿੱਤਾ ਵਾ। ਇਹ ਸਾਡੇ ਮਾਨ ਸਾਹਿਬ ਦੀ ਇੱਕ ਉਪਲਬਧੀ ਆ, ਜਿਹੜਾ ਕਹਿੰਦਾ ਸੀ ਮੁਲਾਜ਼ਮ ਰੁਲਣਗੇ ਨਹੀਂ। ਤਿੰਨਾਂ ਸਾਲਾਂ 'ਚ ਚਾਰ ਪਰਸੈਂਟ ਮਹਿੰਗਾਈ ਭੱਤਾ ਤੇ ਉਹਦੇ ਬਕਾਏ ਬਾਰੇ ਕੋਈ ਗੱਲ ਨਹੀਂ, ਕਦੋਂ ਦੇਣਾ ਕਦੋਂ ਨਹੀਂ ਦੇਣਾ।
ਫਲੈਕਸੀਆਂ ਲੱਗੀਆਂ, ਚਾਲੀ ਹਜ਼ਾਰ ਮੁਲਾਜ਼ਮ ਪੱਕਾ ਕਰਤਾ। ਅਸੀਂ ਕਹਿੰਦੇ ਵੀ ਸਾਡੇ ਮਹਿਕਮੇ ਛੇ ਹਜ਼ਾਰ ਮੁਲਾਜ਼ਮ ਆ, ਸਾਨੂੰ ਇੱਕ ਵੀ ਦਿਖਾ ਦਿਓ ਪੱਕਾ ਕੀਤਾ, ਤੁਸੀਂ ਚਾਲੀ ਹਜ਼ਾਰ ਨੂੰ ਹੋਈ ਜਾਂਦੇ ਹੋ। ਕਿਸੇ ਦੀ ਪੱਗ ਨਹੀਂ ਰੁਲੂ, ਕਿਸੇ ਦੀਆਂ ਚੁੰਨੀਆਂ ਨਹੀਂ ਰੁਲਣਗੀਆਂ। ਵੀਰੋ, ਪਹਿਲਾਂ ਵਾਲੇ ਹਾਲਾਤ ਆ, ਆਏ ਦਿਨ ਸਾਡੀਆਂ ਭੈਣਾਂ ਦੀਆਂ ਪ੍ਰੋਟੈਸਟ ਕਰਨਗੀਆਂ, ਚੁੰਨੀਆਂ ਵੀ ਲਹਿੰਦੀਆਂ, ਸਾਡੇ ਵੀਰਾਂ ਦੀਆਂ ਪੱਗਾਂ ਵੀ ਲਹਿੰਦੀਆਂ। ਇਹ ਸਭ ਕੁਝ ਸੰਗਰੂਰ ਸਾਡੇ ਨਾਲ ਆਪ ਹੋਇਆ ਹੋਇਆ ਵਾ। ਸਾਡੀਆਂ ਵੀ ਉੱਥੇ ਜਿਹੜੀਆਂ ਜਦੋਂ ਅਸੀਂ ਪੈਨਸ਼ਨ ਬਹਾਲੀ ਦੀ ਗਏ ਸੀ ਰੈਲੀ ਦੇ ਵਿੱਚ, ਸਾਡੀਆਂ ਆਪਦੀਆਂ ਉੱਥੇ ਕਈ ਵੀਰਾਂ ਦੀਆਂ ਪੱਗਾਂ ਲਹੀਆਂ ਹੋਈਆਂ ਵਾ ਤੇ ਐਡੀ ਕਿ ਸੁਰੱਖਿਆ ਸੀ ਮਾਨ ਸਾਹਿਬ ਦੇ ਗੇਟ ਮੂਹਰੇ ਵੀ ਇਹਨੂੰ ਪਤਾ ਨਹੀਂ ਖਤਰਾ ਹੋ ਗਿਆ, ਪਤਾ ਨਹੀਂ ਮੁਲਾਜ਼ਮ ਬੰਬ ਲੈ ਕੇ ਆ ਗਏ, ਮੈਨੂੰ ਉਡਾ ਕੇ ਹੀ ਜਾਣਗੇ। ਮਾਨ ਸਾਹਿਬ ਉਹੀ ਮੁਲਾਜ਼ਮ ਆ ਜਿਨ੍ਹਾਂ ਦੇ ਨਾਲ ਖੜ ਖੜ ਕੇ ਰਾਹ ਜਾਂਦੇ ਗੱਡੀਆਂ ਰੋਕ ਕੇ ਮੀਟਿੰਗਾਂ ਕਰ ਲੈਂਦੇ ਸੀ। ਉਹ ਤਾਂ ਗਾਣੇ ਗਾਉਂਦੇ ਫਿਰਦੇ ਸੀ ਵੀ ਲੱਭਦਾ ਕਿੱਥੇ ਆ, ਪਰ ਮੈਂ ਕਹਿੰਦਾ ਹੁਣ ਸਾਨੂੰ ਦਿਖਾ ਦਿਓ ਲੱਭਦਾ ਹੀ ਕਿੱਥੇ ਆ, ਪਤਾ ਨਹੀਂ ਕਿਹੜੀ ਸੁਰੰਗ 'ਚ ਵੜ ਗਿਆ। ਇਹ ਤਾਂ ਹੈਗੀ ਕੀ ਜਾ ਰਹੀਆਂ ਵਾ। ਇੱਕ ਸੌ ਸਤਾਸੀ ਸੀਟਾਂ ਇੰਸਪੈਕਟਰ ਦੀਆਂ ਖਾਲੀ ਸੀ, ਉਹ ਤੋਂ ਤੇਤੀ ਬਣਾਏ। ਸਵਾ ਸੌ ਸੀਟ ਇੰਸਪੈਕਟਰ ਸਬ ਇੰਸਪੈਕਟਰ ਦੀ ਖਾਲੀ ਹੋ ਗਈ। ਸਾਡੇ ਸੀਨੀਅਰ ਸਹਾਇਕ ਦੀਆਂ ਸੀਟਾਂ ਖਾਲੀ ਪਈਆਂ, ਜੂਨੀਅਰ ਸਹਾਇਕ ਦੀਆਂ ਸੀਟਾਂ ਖਾਲੀ ਪਈਆਂ। ਕੱਲ ਕੁਛ ਬਣਾਤੇ ਆ ਸ਼ਾਇਦ, ਮੈਨੂੰ ਪਤਾ ਲੱਗਿਆ ਵੀ ਸੈਂਤੀ ਕੁ ਬਣਾਏ ਆ ਸ਼ਾਇਦ। ਚਲੋ ਜੇ ਬਣਾਏ ਉਹਦਾ ਧੰਨਵਾਦ ਵੀ ਕਰਦੇ ਆ, ਪਰ ਸਾਡੀਆਂ ਸੀਟਾਂ ਹੋਰ ਬਹੁਤ ਖਾਲੀ ਪਈਆਂ। ਸਾਡੇ ਡਰਾਈਵਰ ਵੀਰ ਆ, ਬਿਨਾਂ ਪ੍ਰਮੋਸ਼ਨ ਲਏ ਰਿਟਾਇਰ ਹੋ ਕੇ ਜਾ ਰਹੇ ਆ, ਜਿਨ੍ਹਾਂ ਕੋਲ ਇੱਕੋ ਇੱਕ ਪ੍ਰਮੋਸ਼ਨ ਹੁੰਦੀ ਆ ਯਾਰਡ ਮਾਸਟਰ ਦੀ, ਉਹ ਵੀ ਉਹਨਾਂ ਨੂੰ ਪ੍ਰਮੋਸ਼ਨ ਨਹੀਂ ਮਿਲ ਰਹੀ, ਬਿਨਾਂ ਪ੍ਰਮੋਸ਼ਨ ਤੋਂ ਘਰਾਂ ਨੂੰ ਜਾ ਰਹੇ ਆ, ਸੀਟਾਂ ਖਾਲੀ ਪਈਆਂ। ਸਟੇਸ਼ਨ ਸੁਪਰਵਾਈਜ਼ਰ ਦੀਆਂ ਸੀਟਾਂ ਖਾਲੀ ਪਈਆਂ। ਇਹ ਨਾ ਘੁਲਾੜਾ ਰੱਖਦੇ ਆ ਪਹਿਲਾਂ ਛੋਟਾ ਜਿਹਾ ਵੀ ਜਿੱਥੋਂ ਰੌਲਾ ਨਾ ਪਵੇ, ਦੇਖਦੇ ਆ ਚੀਕ ਪੈਂਦੀ ਆ ਕਿ ਨਹੀਂ ਪੈਂਦੀ। ਮੈਨੂੰ ਵੀ ਕੁਝ ਸਮਾਂ ਪਹਿਲੇ ਪਤਾ ਲੱਗਿਆ, ਸਾਡੇ ਮੁਲਾਜ਼ਮਾਂ ਨੂੰ ਇੱਕ ਸੱਠ ਰੁਪਏ ਵਾਸ਼ਿੰਗ ਅਲਾਉਂਸ ਮਿਲਦਾ ਹੁੰਦਾ ਸੀ, ਜਿਹੜਾ ਸਤੰਬਰ ਵੀਹ ਸੌ ਬਾਈ ਤੋਂ ਬੰਦ ਕਰਤਾ। ਉਹ ਥੋੜਾ ਸੀ ਕਰਕੇ ਪਤਾ ਨਹੀਂ ਲੱਗਿਆ, ਕੋਈ ਬੋਲਿਆ ਨਹੀਂ। ਇਸੇ ਤਰ੍ਹਾਂ ਹੌਲੀ ਹੌਲੀ ਸਾਡੇ ਮੋਬਾਈਲ ਭੱਤੇ ਤੇ ਆਉਣਗੇ, ਫਿਰ ਮੈਡੀਕਲ ਤੇ ਵੀ ਜਾਣਗੇ। ਇਹਨਾਂ ਨੇ ਇੱਕ ਤਰ੍ਹਾਂ ਦਾ ਮਹਿਕਮੇ ਨੂੰ ਖਤਮ ਕਰਨ ਤੇ ਮੁਲਾਜ਼ਮਾਂ ਦੇ ਵਿੱਚ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਤਿੰਨ ਤਿੰਨ ਕੈਟਾਗਰੀਆਂ ਸਾਡੇ ਬਣਾਤੀਆਂ, ਕੰਟਰੈਕਟ ਬੇਸ, ਆਊਟਸੋਰਸ ਬੇਸ, ਪੱਕੇ। ਪੱਕਿਆਂ 'ਚ ਵੀ ਦੋ ਹੋ ਗਈਆਂ, ਇੱਕ ਜੀਪੀ ਫੰਡ ਵਾਲੇ ਹੋ ਗਏ, ਇੱਕ ਸੀਪੀ ਫੰਡ ਵਾਲੇ ਹੋ ਗਏ। ਸਰਕਾਰ ਕਹਿੰਦੀ ਸੀ ਆਉਣ ਸਾਰ ਪੈਨਸ਼ਨ ਲਾਗੂ ਕਰਾਂਗੇ, ਪੈਨਸ਼ਨ ਦਾ ਕੋਈ ਨਾਂ ਥੇ ਨਹੀਂ। ਹੁਣ ਜਦੋਂ ਇਹਨਾਂ ਨਾਲ ਗੱਲ ਕਰਦੇ ਆ, ਕਹਿੰਦੇ ਆ ਜੀ ਸਾਡੀ ਜਿਹੜੀ ਆਰਥਿਕ ਸਥਿਤੀ ਆ ਉਹ ਠੀਕ ਨਹੀਂ ਹੈਗੀ। ਲਾਲੇ ਨੂੰ ਘੁਮਾਉਣ ਮੌਕੇ ਤਾਂ ਪੈਸੇ ਬਹੁਤ ਆ ਜਾਂਦੇ, ਉਦੋਂ ਆਰਥਿਕ ਸਥਿਤੀ ਠੀਕ ਹੋ ਜਾਂਦੀ ਆ, ਪਰ ਮੁਲਾਜ਼ਮਾਂ ਮੌਕੇ ਦੀ ਆਰਥਿਕ ਸਥਿਤੀ ਜਿਹੜੀ ਡਾਵਾਂਡੋਲ ਹੋ ਜਾਂਦੀ ਆ। ਇੱਕ ਰਹੀ ਗੱਲ, ਸਾਡੇ ਮਹਿਕਮੇ 'ਚ ਇਹ ਲਾਰੇ ਲਾਉਂਦੇ ਆ ਵੀ ਅਸੀਂ ਜਿਹੜੇ ਕੰਟਰੈਕਟ ਬੇਸ ਵਾਲੇ ਮੁਲਾਜ਼ਮ ਪੱਕੇ ਕਰਾਂਗੇ। ਅਸੀਂ ਆਪਦੇ ਮਹਿਕਮੇ ਦੇ ਉੱਚ।
ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਹੜੇ ਹਿਸਾਬ ਨਾਲ ਪੱਕੇ ਕਰੋਗੇ? ਇਹ ਕਮੇਟੀ ਬਣਾਈ ਜਿਹਦੇ ਵਿੱਚ ਸਾਡੇ ਚਾਰ ਜੀਐਮ ਆ, ਹੈੱਡ ਆਫ ਦਾ ਸੁਪਰਡੈਂਟ ਆ, ਡਿਪਟੀ ਡਾਇਰੈਕਟਰ ਆ। ਇਹਨਾਂ ਨੇ ਪੈਂਤੀ ਸੌ ਪੋਸਟ ਪੋਸਟ ਜਿਹੜੀ ਖਤਮ ਕਰਨ ਦੀ ਤਜਵੀਜ਼ ਬਣਾ ਕੇ ਡਾਇਰੈਕਟਰ ਦੇ ਟੇਬਲ ਤੇ ਪਈ ਆ। ਸੈਕਟਰੀ ਸਾਹਿਬ ਨੂੰ ਕਦੇ ਵੀ ਜਾ ਵਿੱਚ ਕਿਹਦੇ ਕੇਸ ਪੱਕੇ ਕਰੋਗੇ ਇਹਨਾਂ ਨੂੰ? ਲਾਰੇ ਲਾ ਕੇ ਟਾਈਮ ਟਪਾ ਰਹੇ ਆ ਇਹ ਸਾਡੇ ਨਾਲ। ਉਹ ਪੈਂਤੀ ਸੌ ਪੋਸਟ ਖਤਮ ਕਰਕੇ ਇੱਕ ਤਰ੍ਹਾਂ ਸਾਡੇ ਮਹਿਕਮੇ ਨੂੰ ਡੁਬੋਣ ਵਾਲੇ ਪਾਸੇ ਨੂੰ ਤੁਰੇ ਹੋਏ ਆ ਇਹ। ਸੋ ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਗੁਜ਼ਾਰਿਸ਼ ਆ, ਜੇਕਰ ਅਸੀਂ ਕੁਝ ਲੈਣਾ, ਪੈਨਸ਼ਨ ਲੈਣੀ ਜਾਂ ਸਾਡੇ ਮੁਲਾਜ਼ਮ ਪੱਕੇ ਕਰਾਉਣੇ ਜਾਂ ਭੱਤੇ ਲੈਣੇ, ਤਾਂ ਉਹਦੇ ਲਈ ਸਾਨੂੰ ਜਿਹੜੇ ਆਉਣ ਵਾਲੇ ਸੰਘਰਸ਼ ਆ, ਉਹਨਾਂ ਦੀ ਖਾਤਰ ਆਪਣੇ ਮਾਮੇ ਭੂਆ ਦੇ ਮੁੰਡਿਆਂ ਕੁੜੀਆਂ ਦੇ ਵਿਆਹ ਵੀ ਛੱਡਣੇ ਪੈਣਗੇ, ਮਰਗਾਂ ਦੇ ਭੋਗ ਵੀ ਛੱਡਣੇ ਪੈਣਗੇ, ਰਿਟਾਇਰਮੈਂਟ ਪਾਰਟੀਆਂ ਵੀ ਛੱਡਣੀਆਂ ਪੈਣਗੀਆਂ, ਕੋਈ ਵੀ ਨਿੱਜੀ ਪ੍ਰੋਗਰਾਮ ਹੋਵੇ ਛੱਡਣਾ ਪਊਗਾ। ਜੇਕਰ ਅਸੀਂ ਸੰਘਰਸ਼ ਕਰਨਾ, ਸਾਨੂੰ ਲਾਮਬੰਦ ਹੋ ਕੇ।
ਹਾਏ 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 ਹਾਏ, ਦੇ ਹੱਕ ਮਾਰਨ ਵਾਲੀ ਸਰਕਾਰ ਹਾਏ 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 ਹਾਏ, ਵਿੱਤ ਮੰਤਰੀ ਹਾਏ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭ੍ਰਿਸ਼ਟ ਸਰਕਾਰ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।